ਚੱਲਿਆ ਅੱਜ ਇੱਕ ਹੋਰ ਟਰੈਕਟਰ ਬਾਈ ਸਾਡੀ ਏਜੰਸੀ ਚੋਂ, ਵੀਹ ਮਾਡਲ ਨੌ ਸੌ ਤਰੇਹਠ। ਲੈਣੀ ਹੋਈ ਤਾਂ ਬਾਈ ਕੰਟੈਕਟ ਕਰ ਲਿਓ ਮੇਰੇ ਨਾਲ, ਠੀਕ ਹੈ ਜੀ। ਸਵਾ ਅੱਠ ਲੱਖ, ਅੱਠ ਪੱਚੀ ਡਿਮਾਂਡ ਆ। ਨਵੀਂ ਦਾ ਬਾਈ ਮੈਨੂੰ ਪਤਾ ਨਹੀਂ ਕਿੰਨੇ ਕੁ ਦੀ ਆ, ਜਦ ਲਈ ਸੀ ਜਦ ਪਤਾ ਕਰਿਆ ਸੀ, ਜਦ ਸਾਢੇ ਗਿਆਰਾਂ ਲੱਖ ਦੀ ਸੀਗੀ ਛੇ ਮਹੀਨੇ ਪਹਿਲਾਂ। ਪੂਰਾ ਵਧੀਆ ਰੋਟਾਵੇਟਰ ਪਿਆ ਤੇ ਬਹੁਤ ਹੈਵੀ ਰੋਟਾਵੇਟਰ ਆ ਬਾਈ ਇਹ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਤੁਹਾਨੂੰ ਪਤਾ ਬਾਈ ਟਰੈਕਟਰਾਂ ਦਾ ਸੀਜ਼ਨ ਆ ਹੁਣ, ਗਾਹਕ ਹੈਗਾ ਟਰੈਕਟਰਾਂ ਦਾ, ਦਿਹਾੜੀ ਦੇ ਇੱਕ ਦੋ ਇੱਕ ਦੋ ਟਰੈਕਟਰ ਵਿਕੀ ਜਾਂਦੇ ਮਹਾਰਾਜ ਦੀ ਕਿਰਪਾ ਨਾਲ। ਤੇ ਅੱਜ ਆਪਣਾ ਹੋਰ ਟਰੈਕਟਰ ਸੇਲ ਹੋਇਆ ਜੀ ਨੌ ਸੌ ਤਰੇਹਠ ਸਵਰਾਜ। ਕਈ ਸਾਰੇ ਵੀਰਾਂ ਦੇ ਫੋਨ ਫਾਨ ਆਏ, ਇੱਕ ਦੋ ਵੀਰ ਦੇਖ ਕੇ ਵੀ ਗਏ। ਚਲੋ ਜਿੱਥੇ ਟਰੈਕਟਰ ਨੇ ਜਾਣਾ ਉੱਥੇ ਹੀ ਜਾਂਦਾ ਟਰੈਕਟਰ, ਠੀਕ ਹੈ ਜੀ। ਬਾਕੀ ਚਲੋ ਮੇਰੇ ਬਾਈ ਨੂੰ, ਹੋਰ ਵੀਰੇ ਠੀਕ ਹੈ।
ਵਧੀਆ ਵੀਰੇ, ਵਧੀਆ।
ਤੇ ਬੰਦਾ ਅਜੇ ਘੱਟ ਖੁੱਲਿਆ ਬਾਈ, ਕਿਉਂਕਿ ਅੱਜ ਇਹਦਾ ਦੂਆ ਤੀਆ ਦਿਨ ਹੈ ਹਨਾ। ਹੌਲੀ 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 ਪੰਜ ਸੱਤ ਦਿਨ ਚ ਖੁੱਲੂਗਾ ਹਨਾ, ਕਿਉਂਕਿ ਬਾਈ ਟਰੈਕਟਰ ਲਾਈਨ 'ਚ ਪਹਿਲੀ ਵਾਰ ਆਇਆ ਕੋਈ, ਪਹਿਲਾਂ ਵੀ ਤਾਂ ਟਰੈਕਟਰ ਠੀਕ ਨਹੀਂ।
ਦੂਆ ਦਿਨ ਅੱਜ ਆ। ਹੋਰ ਹੋਰ ਹੌਲੀ ਹੌਲੀ
ਹੌਲੀ ਹੌਲੀ ਫਿਰ ਜਿਉਂ ਜਿਉਂ ਪਤਾ ਲੱਗੀ ਜਾਂਦਾ ਬੰਦਿਆਂ ਨੂੰ, ਪਤਾ ਲੱਗੀ ਜਾਂਦਾ।
ਹੌਲੀ ਹੌਲੀ ਭੇਤ ਪਈ ਜਾਊਗਾ।
ਤੇ ਨੌ ਸੌ ਤਰੇਹਠ ਬਾਈ ਆਪਾਂ ਨੇ ਇਹਨੇ ਦੀ ਚਾਰ ਦਿਨ ਪਹਿਲਾਂ ਵੀਡੀਓ ਪਾਈ ਸੀ ਟਰੈਕਟਰ ਦੀ, ਵੀਹ ਮਾਡਲ ਆਈ ਆਪਣਾ ਟਰੈਕਟਰ ਇਹ, ਠੀਕ ਹੈ। ਟਰੈਕਟਰ ਸਮਝ ਲਓ ਆਪਣੇ ਖਾਸ ਬੰਦਿਆਂ ਕੋਲੇ ਚੱਲਿਆ ਜੀ। ਤੇ ਬਾਕੀ ਚਲੋ ਬਾਈ ਇਹਨਾਂ ਨੂੰ ਗਾਰੰਟੀ ਦਿੱਤੀ ਆ ਬਾਈ ਇੱਕ ਦੋ ਦਿਨ ਜੋ ਕੋਈ ਗੱਲਬਾਤ ਹੋਈ ਦੇਖੋ ਚਲਾ ਕੇ, ਠੀਕ ਹੈ ਜੀ। ਤੇ ਬਾਕੀ ਬਾਈ ਅਸੀਂ ਹਰੇਕ ਵੀਡੀਓ ਦੱਸਦੇ ਜਿਹੜੇ ਆਪਣੇ ਕੋਲ ਟਰੈਕਟਰ ਆਉਂਦੇ ਸਾਰੇ ਜ਼ਿਮੀਂਦਾਰਾਂ ਦੀ ਚੱਲੇ ਹੋਏ ਟਰੈਕਟਰ ਆਉਂਦੇ ਆ, ਠੀਕ ਹੈ। ਜਿੱਦਾਂ ਤੁਹਾਨੂੰ ਜ਼ਿਮੀਂਦਾਰ ਭਰੋਸਾ ਦਿੰਦਾ ਉੱਦਾਂ ਅਸੀਂ ਗਾਹਾਂ ਜ਼ਿਮੀਂਦਾਰ ਨੂੰ ਭਰੋਸਾ ਦਿੰਦੇ ਆ। ਬਾਕੀ ਅਗਲੇ ਦੀ ਕਿਸਮਤ ਆ। ਬਾਕੀ ਉੱਦਾਂ ਟਰੈਕਟਰ ਠੀਕ ਆ ਬਾਈ, ਖੁੱਲਿਆ ਖਾਲਿਆ ਵਾ ਨਹੀਂ ਕਿਤੋਂ, ਕਲੱਚ ਕਲੁੱਚ ਨਾਲ ਦਾ ਅਠਾਰਾਂ ਉੱਨੀ ਸੌ ਘੰਟੇ ਜਿਹੜਾ ਚੱਲਿਆ ਵਾ ਜੈਨੂਅਨ ਚੱਲਿਆ ਬਾਈ, ਠੀਕ ਹੈ ਜੀ। ਚਲੋ ਤੇ ਲੋ ਜੀ ਬਾਈ, ਆਹ ਵੀਰਾਂ ਦੇ ਨਾਲ ਸੌਦਾ ਹੋਇਆ ਟਰੈਕਟਰ ਦਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਮੁਬਾਰਕਾਂ ਤੁਹਾਨੂੰ ਜੀ।
ਹਾਂਜੀ।
ਤੇ ਬਾਈ ਨੇ ਆਪਣੇ ਖਾਸ ਸਾਡੇ ਝੱਲੀਆਂ ਤੋਂ ਨਿੰਦਰ ਬਾਈ ਨਹੀਂ ਆ, ਉਹਨਾਂ ਦੇ ਬ੍ਰਦਰ ਹੀ ਨੇ ਜੀ, ਠੀਕ ਹੈ ਬਾਈ। ਸਾਦਪੁਰ ਪਿੰਡ ਤੋਂ ਜੀ?
ਹਾਂਜੀ।
ਸਾਦਪੁਰ ਪਿੰਡ ਆ ਬਾਈ, ਸਾਡੀ ਵੀ ਉੱਥੇ ਦੋ ਤਿੰਨ ਘਰਾਂ ਰਿਸ਼ਤੇਦਾਰੀ ਹੈ ਜੀ। ਤੇ ਮੇਰੇ ਡੈਡੀ ਦੀ ਭੂਆ ਹੈ ਬਾਈ ਸਗੀ, ਮਿੱਤੀ ਭੂਆ ਦਾ ਮੁੰਡਾ ਜੀ।
ਮਿੱਤੀ ਨਾਲ ਠੀਕ ਹੈ ਜੀ।
ਹਾਂਜੀ ਹਾਂ, ਸਾਡੇ ਜਣੇ ਮਿੱਤੀ ਦੇ ਸਾਡੇ ਘਰਾਂ ਨਾਨਕੇ ਹੀ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂ। ਤੇ ਬਾਕੀ ਬਾਈ ਬਾਕੀ ਬਾਈ ਇਹਨਾਂ ਨੇ ਦੇਖਿਆ ਵੀ ਚਲਾ ਚਲੂ ਕੇ, ਫਿਰ ਵੀ ਬਾਈ ਇਹਨਾਂ ਨੂੰ ਤਸੱਲੀ ਦਿੱਤੀ ਹੈ, ਠੀਕ ਹੈ ਬਾਈ।
ਐਨ ਓਕੇ ਆ ਜੀ।
ਹਾਂ ਬਾਕੀ ਚਲੋ ਚਲੋ ਬਾਈ ਚੀਜ਼ ਵਰਤੀ ਤੇ ਪਤਾ ਲੱਗਦਾ। ਨੰਬਰ ਦੋ ਗੱਲ ਬਾਈ, ਸਾਡੇ ਕੋਲ ਵੀ ਜ਼ਿਮੀਂਦਾਰਾਂ ਦੀ ਚੱਲੀ ਹੋਈ ਚੀਜ਼ ਆਉਂਦੀ ਹੈ, ਜਿੱਦਾਂ ਸਾਨੂੰ ਜ਼ਿਮੀਂਦਾਰ ਭਰੋਸਾ ਦਿੰਦਾ ਉੱਦਾਂ ਅਸੀਂ ਆਪਾਂ ਤੁਹਾਨੂੰ ਦੇ ਦਿੰਦੇ ਹਾਂ। ਇਹਦਾ ਸਿੱਧਾ ਜ਼ਿਮੀਂਦਾਰ ਕੋਲਾਂ ਦੇਖ ਕੇ ਚੈੱਕ ਕਰਕੇ ਮਾੜਾ ਮੋਟਾ ਸਟਾਰਟ ਕਰਕੇ ਟਰੈਕਟਰ ਲਈਦਾ। ਬਾਕੀ ਚਲੋ ਚੀਜ਼ ਦਾ ਚੱਲੇ ਤੇ ਵਰਤੇ ਦੀ ਪਤਾ ਲੱਗਦਾ, ਠੀਕ ਨਹੀਂ ਜੀ। ਹਾਂ ਬਾਕੀ ਚਲੋ ਬਾਈ ਤੁਹਾਨੂੰ ਵਾਧਾ ਕਰੇ, ਮੁਬਾਰਕਾਂ ਬਾਈ ਨੂੰ ਵੀ ਟਰੈਕਟਰ ਦੀਆਂ। ਬਾਈ ਦਾ ਆ ਤੁਹਾਡਾ ਪ੍ਰਾਹੁਣਾ ਹੀ ਲੱਗਦਾ ਜੀ? ਠੀਕ ਹੈ ਜੀ। ਬਾਈ ਇਹਨਾਂ ਦਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਘੋਗਾ।
ਘੁੱਗਾ ਪਿੰਡ ਹੈ ਜੀ, ਠੀਕ ਹੈ। ਬਾਈ ਨੇ ਬਾਹਰੋਂ ਆਏ ਬਾਈ? ਅੱਛਾ ਜੀ, ਠੀਕ ਹੈ। ਖੇਤੀ ਜਾਣੀ ਕਿ ਨਵੀਂ ਸ਼ੁਰੂ ਕਰ ਰਹੇ ਆ।
ਹਾਂ, ਘੋਗਾ ਪਿੰਡ ਮੇਰਾ।
ਕਿੱਥੋਂ ਆਏ ਬਾਈ?
ਮੈਂ ਬਾਹਰ ਬਾਹਰ ਮੈਂ ਦੁਬਈ ਗਿਆ।
ਹਾਂਜੀ, ਅੱਛਾ ਦੁਬਈ 'ਚ, ਠੀਕ ਹੈ ਜੀ। ਜਾਣੀ ਕਿ ਹੁਣ ਇੱਥੇ ਹੀ ਇੱਥੇ ਹੀ ਖੇਤੀ ਕਰਨੀ ਆ, ਬਾਹਰ ਦਾ ਹੁਣ ਕੈਂਸਲ ਕਰਤਾ।
ਬਾਹਰ ਹੁਣ ਮੁੰਡਾ ਚੱਲ ਗਿਆ, ਹੁਣ ਉਹ ਕਰੂ।
ਅੱਛਾ ਬੇਟਾ ਚਲੇਗਾ, ਠੀਕ ਹੈ ਠੀਕ ਹੈ। ਚਲੋ ਬਾਈ ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ ਜੀ।
ਲੋ ਜੀ ਬਾਈ, ਚੱਲਿਆ ਅੱਜ ਇੱਕ ਹੋਰ ਟਰੈਕਟਰ ਬਾਈ ਸਾਡੀ ਏਜੰਸੀ ਚੋਂ, ਵੀਹ ਮਾਡਲ ਨੌ ਸੌ ਤਰੇਹਠ। ਤੇ ਬਾਈ ਅਸੀਂ ਵੀਡੀਓ ਤਾਂ ਪਾ ਦਿੰਦੇ ਆ ਕਿਉਂਕਿ ਅਸੀਂ ਵੀਡੀਓ ਡਿਲੀਟ ਨਹੀਂ ਕਰ ਸਕਦੇ ਬਾਈ, ਅਗਲੇ ਫਿਰ ਵੀਰਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਟਰੈਕਟਰ ਹੁਣ ਸੇਲ ਹੋ ਗਿਆ। ਓਕੇ ਬਾਈ, ਧੰਨਵਾਦ। ਲੋ ਜੀ ਬਾਈ, ਇਹ ਲੋ ਜੀ ਮਿੱਤਰੋ, ਇੱਕ ਬਾਈ ਰੋਟਾਵੇਟਰ ਆਇਆ ਆਪਣੇ ਕੋਲ ਸੇਲ ਵਾਸਤੇ। ਥੱਲੇ ਰੱਖੋ ਵੀਰੇ, ਥੋੜਾ ਥੱਲੇ ਕਰ ਲਓ, ਕਰ ਦੋ ਹੋਰ ਮਾੜਾ ਜਿਹਾ ਬਸ। ਲਓ ਜੀ ਬਾਈ, ਐਮਬੀ ਕੰਪਨੀ ਦਾ ਬਾਈ ਇਹ, ਚੈੱਕ ਕਰੋ, ਪੂਰਾ ਵਧੀਆ ਰੋਟਾਵੇਟਰ ਪਿਆ। ਇਹ ਬਹੁਤ ਹੈਵੀ ਰੋਟਾਵੇਟਰ ਆ ਬਾਈ ਇਹ, ਐਮਬੀ ਦੇ ਭਾਰੇ ਰੋਟਾਵੇਟਰ ਹੁੰਦੇ ਆ। ਰੂਲਾ ਲੱਗਿਆ ਹੋਇਆ ਮਗਰ, ਬਲੇਡ ਵੀ ਵਧੀਆ ਪਏ ਆ, ਅੱਧ ਤੋਂ ਉੱਪਰ ਬਲੇਡ ਪਏ ਆ। ਠੀਕ ਹੈ ਜੀ, ਡਰਿੱਲ ਪੂਰੀ ਵਰਕਿੰਗ ਦੇ ਵਿੱਚ ਆ। ਲੋ ਜੀ ਕਰ ਲਓ ਚੈੱਕ, ਡਰਿੱਲ ਜਮਾਂ ਹੀ ਨਵੀਂ ਆ ਵਿੱਚੋਂ ਬਾਈ। ਠੀਕ ਹੈ ਜੀ, ਐਨ ਓਕੇ ਆ। ਬਾਕੀ ਆਪਣੇ ਖਾਸ ਰਿਸ਼ਤੇਦਾਰੀ ਚੋਂ ਆਇਆ ਬਾਈ, ਇਹਨਾਂ ਨੇ ਟਰੈਕਟਰ ਬੜਾ ਲੈ ਲਿਆ, ਸਿਰਫ ਤਾਂ ਕਰਕੇ ਦੇਣ ਦਾ ਮੂਡ ਆ ਵੀ ਬੜਾ ਲੈਣਾ, ਕਿਉਂਕਿ ਆਹ ਪਾਸੇ ਤੇ ਟਰੈਕਟਰ ਵਿੱਚ ਲਾਮ ਛੱਡਦੇ ਨੇ, ਟਾਇਰ ਬੜੇ ਆ ਸੋਲਾਂ ਦੇ। ਠੀਕ ਹੈ ਜੀ, ਸਿਰਫ ਤਾਂ ਕਰਕੇ ਮੂਡ ਬਣਿਆ ਦੇਣ ਦਾ, ਨਹੀਂ ਇਹਦਾ ਕੋਈ ਵਿਚਾਰ ਨਹੀਂ ਸੀਗਾ ਵੇਚਣ ਦਾ। ਲੋ ਜੀ, ਪਰ ਰੱਖ ਦੋ ਜੀ, ਰੱਖ ਦੋ, ਕਰ ਲਓ ਵੀਰੇ ਬੰਦ। ਤੇ ਪਹਿਲਾਂ ਵੀਰੇ ਇਹਨਾਂ ਕੋਲ ਫਾਰਮ ਟਰੈਕ ਸੱਠ ਸੀਗਾ ਜੀ, ਫਿਰ ਉਹ ਦੇ ਕੇ ਹੁਣ ਸੱਠ ਪਚਵੰਜਾ ਲੈ ਲਿਆ। ਉਹਦੇ ਟਾਇਰ ਸੀਗੇ ਤੇਰਾਂ ਦੇ, ਇਹਦੇ ਟਾਇਰ ਆ ਗਏ ਹੁਣ ਸੋਲਾਂ ਦੇ। ਠੀਕ ਆ, ਤਾਂ ਕਰਕੇ ਕਹਿੰਦੇ ਐਡਾ ਟਰੈਕਟਰ ਵੀ ਹੈਗਾ ਵੀ ਹੁਣ ਆਪਾਂ ਬੜਾ ਅੱਠ ਜਾਂ ਨੌ ਫੁੱਟਾ ਲੈ ਲੈਂਦੇ ਆ। ਵੀਰੇ ਕਿਆ ਹਾਲ ਹੈ ਜੀ?
ਬਹੁਤ ਵਧੀਆ ਵੀਰ।
ਠੀਕ ਠਾਕ ਜੀ।
ਹਾਂਜੀ ਹਾਂਜੀ ਹਾਂਜੀ
ਰੋਟਾਵੇਟਰ ਦੇਣ ਦਾ ਮਨ ਬਣਾ ਲਿਆ ਫਿਰ, ਹੈਂ? ਅੱਠ ਫੁੱਟਾ ਲੈਣਾ ਜੀ ਫਿਰ?
ਹਾਂ ਜੀ, ਅੱਠ ਫੁੱਟਾ।
ਠੀਕ ਆ, ਜੇ ਤਾਂ ਬਾਈ ਨੂੰ ਕੋਈ ਮਿਲ ਗਿਆ ਆਪਾਂ ਨੂੰ ਵਧੀਆ ਚੱਲਦਾ ਤਾਂ ਠੀਕ ਆ, ਨਹੀਂ ਤਾਂ ਫਿਰ ਨਵਾਂ ਦਵਾ ਦੇਣਾ ਆਪਾਂ ਨੇ।
ਇਹ ਟਾਇਰਾਂ ਦਾ ਥੋੜਾ ਜਿਹਾ ਚੱਕਰ ਕਰ।
ਠੀਕ ਆ ਜੀ। ਬਾਕੀ ਵੀਰੇ ਕਿਵੇਂ ਵਧੀਆ ਚੱਲਦਾ ਹੈ ਨਾ?
ਐਨ ਪੂਰਾ ਵਧੀਆ ਚੱਲ, ਗਾਰੰਟੀ ਆ, ਗਾਰੰਟੀ।
ਗਾਰੰਟੀ ਆ? ਠੀਕ ਆ। ਸ਼ਾਫਟ ਵੀ ਨਵੀਂ ਆ ਬਾਈ ਇਹਦੀ ਜਮਾਂ ਹੀ। ਠੀਕ ਆ, ਜਮਾਂ ਹੀ ਨਵੀਂ ਸ਼ਾਫਟ ਆ। ਬਾਕੀ ਬਲੇਡ ਵੀ ਅੱਧ ਨਾਲੋਂ ਵੱਧ ਆ, ਰੂਲਾ ਲੱਗਿਆ ਵਾ, ਸਾਰਾ ਸਮਾਨ ਇਦਾਂ ਨਾਲੇ ਆ ਜੀ।
ਨਾਲ ਹੀ ਆ ਸਾਰਾ ਕੁਝ ਨਾਲ, ਰੂਲਾ ਸਾਰਾ ਕੁਝ,
ਠੀਕ ਆ, ਉੱਦਾਂ ਕੋਈ ਆਵਾਜ਼ ਸੀਲ ਸੂਲ ਲੀਕ?
ਕੋਈ ਚੀਜ਼ ਨਹੀਂ, ਐਨ ਸਾਫ
ਠੀਕ ਆ ਬਾਈ। ਸਰਵਿਸ ਵੀ ਹੋਣੀ ਦੋ ਤਿੰਨ ਮਹੀਨੇ ਪਹਿਲਾਂ ਹੀ ਇਹਦਾ ਤੇਲ ਤੂਲ ਦਾ ਸਾਰਾ ਕੁਝ ਬਦਲਾ ਕੇ ਗਏ ਆ। ਇਹ ਤਾਂ ਸਿਰਫ ਆ ਤੁਹਾਨੂੰ ਟਰੈਕਟਰ ਵੀ ਵੀਰੇ ਵਧੀਆ ਮਿਲ ਗਿਆ ਹਨਾ?
ਟਰੈਕਟਰ ਐਨ ਪੂਰਾ।
ਠੀਕ ਆ ਬਾਈ, ਸਾਰਾ ਟਰੈਕਟਰ ਓਰੀਜਨਲ ਹੈ, ਮਾਡਲ ਪੰਦਰਾਂ ਇਹ। ਠੀਕ ਆ ਜੀ। ਤੇ ਬਸ ਇੱਕ ਪਾਵਰ ਸਟੀਅਰਿੰਗ ਕਰਕੇ ਲਾ ਲਓ, ਚਾਹੇ ਥੋੜਾ ਜਿਹਾ ਉਦਾਂ ਲਾ ਲਓ, ਵੈਸੇ ਤਾਂ ਟਰੈਕਟਰ ਇਹਨਾਂ ਕੋਲ ਪਹਿਲਾਂ ਵੀ ਬਹੁਤ ਸਾਫ਼ ਸੀਗਾ। ਤੇ ਮਨ ਬਣ ਜਾਂਦਾ ਕਈ ਵਾਰ ਬੰਦੇ ਦਾ ਚੀਜ਼ ਬਦਲਣ ਦਾ। ਠੀਕ ਹੈ ਜੀ। ਬਾਕੀ ਜਿਹਨੇ ਵੀ ਲੈਣਾ ਹੋਇਆ ਦੇਖ ਲਿਓ ਬਾਈ, ਪੂਰਾ ਸਾਫ਼ ਰੋਟਾਵੇਟਰ ਆ, ਫੱਟਾ ਫੁੱਟਾ ਐਨ ਪੱਧਰਾ ਪਿਆ ਸਾਰਾ ਕੁਛ। ਠੀਕ ਹੈ ਜੀ। ਬਾਕੀ ਆਪਣੀ ਚਲਾ ਕੇ ਤਸੱਲੀ ਕਰ ਲਿਓ। ਤੇ ਸ਼ਾਫਟ ਇਹਦੀ ਜਮਾਂ ਹੀ ਨਵੀਂ ਆ, ਦੇਖੋ ਜ਼ੀਰੋ ਮੀਟਰ ਬਾਅਦ ਚ ਪਵਾਈ ਹੋਈ ਹੈ ਸ਼ਾਫਟ। ਠੀਕ ਹੈ ਜੀ। ਉੱਦਾਂ ਡਿਮਾਂਡ ਇਹਦੀ ਹੈਗੀ ਸੱਤਰ ਹਜ਼ਾਰ ਰੁਪਈਆ। ਠੀਕ ਹੈ ਜੀ। ਬਾਕੀ ਜਿਹਨੇ ਲੈਣਾ ਹੋਇਆ ਬਾਈ ਦੇਖ ਲਿਓ, ਜਾਇਜ਼ ਕਰਕੇ ਦੇ ਦਾਂਗੇ ਮੌਕੇ ਤੇ ਮਾੜਾ ਮੋਟਾ। ਠੀਕ ਹੈ ਜੀ। ਚਲਾਈ ਚਲੂਈ ਪੱਧਰੀ ਆ, ਰੂਲਾ ਵੀ ਵਧੀਆ ਬਾਈ, ਛੇ ਇੰਚੀ ਰੂਲਾ ਲੱਗਿਆ ਹੋਇਆ ਪਿੱਛੇ। ਦਾ ਰੂਲਾ ਆਪਾਂ ਨੇ ਕਣਕ ਕੁਣਕ ਬੀਜਣੀ ਹੈ ਤਾਂ ਬਹੁਤ ਵਧੀਆ ਚੀਜ਼ ਆ, ਮਾੜੀ ਚੀਜ਼ ਨਹੀਂ ਹੈਗੀ ਇਹ। ਡਰਿੱਲ ਵੀ ਤੁਹਾਨੂੰ ਵਿੱਚੋਂ ਦਿਖਾ ਦਿੰਦੇ, ਡਰਿੱਲ ਵੀ ਵਿੱਚੋਂ ਨਵੀਂ ਪਈ ਆ, ਦੇਖ ਐਨ ਵਧੀਆ ਰੰਗ ਖੜਾ ਡਰਿੱਲ ਦਾ, ਪੂਰੀ ਵਰਕਿੰਗ ਦੇ ਵਿੱਚ ਹੈ ਡਰਿੱਲ। ਡਰਿੱਲ ਵੀ ਐਮਬੀ, ਜਿਹੜੇ ਐਮਬੀ ਦੇ ਰੋਟਾਵੇਟਰ ਆ ਬਾਈ ਇਹ ਭਾਰੇ ਆ ਉੱਦਾਂ ਬਹੁਤ, ਗੇਅਰ ਗੂਰ ਇਹਦਾ ਗਰਾਰੀਆਂ ਬਹੁਤ ਹੈਵੀ ਲੱਗੀਆਂ ਹੋਈਆਂ ਇਹਦੇ ਵਿੱਚ। ਤੇ ਲੋ ਬਾਈ ਸਾਡਾ ਹੋ ਗਿਆ ਟਾਈਮ ਸ਼ਾਮ ਦਾ, ਟਰੈਕਟਰ ਲੱਗੇ ਲਾਉਣ ਅੰਦਰ। ਤੇ ਇੱਕ ਆਪਾਂ ਨੇ ਬਾਈ ਅੱਜ ਹੋਰ ਚੀਜ਼ ਸੇਲ ਤੇ ਲਾਤੀ, ਜਿਹੜੀ ਆਪਾਂ ਨੇ ਗੱਡੀ ਲਈ ਸੀ ਬਾਈ brezza, ਮੇਰੇ ਹਿਸਾਬ ਨਾਲ ਆਪਾਂ ਨੇ ਹੋ ਗਏ ਛੇ ਕੁ ਮਹੀਨੇ ਲਈ ਨੂੰ। ਇਹ ਗੱਡੀ ਬਾਈ ਆਪਾਂ ਨੇ ਦੇ ਦੇਣੀ ਆ। ਠੀਕ ਹੈ ਜੀ, ਦੋ ਹਜ਼ਾਰ ਬਾਈ ਮਾਡਲ। ਤੇ ਕਿਸੇ ਕਾਰਨ ਕਰਕੇ ਗੱਡੀ ਵੇਚ ਰਹੇ ਆ ਬਾਈ, ਸਮਝ ਲਓ ਜੇ ਪੈਸਿਆਂ ਦੀ ਲੋੜ ਲਾ ਲਓ, ਜੇ ਜੋ ਮਰਜ਼ੀ ਲਾ ਲਓ, ਗੱਡੀ ਦਾ ਸਮਝ ਲਓ ਵੀ ਜਮਾਂ ਹੀ ਓਕੇ ਆ, ਸ਼ੋਰੂਮ ਕੰਡੀਸ਼ਨ ਆ ਗੱਡੀ। ਜੋਤ ਬਾਲਾ ਜੀ, ਇਹ ਹੁਣ ਕਿੱਧਰ ਨੂੰ ਚੱਲਿਆ? ਉਹ ਰੁਕ ਜਾ, ਖੜ ਜਾ ਇੱਕ ਮਿੰਟ। ਲੈ ਬਾਈ ਆ ਜਾਓ ਜੋਤ ਬਾਈ,
ਹਾਂਜੀ।
ਦੱਸ ਬਾਈ ਮਾੜਾ ਜਿਹਾ।
ਗੱਡੀ ਬਾਈ ਕਿੰਨੇ ਮਾਡਲ ਹੈ ਇਹ?
ਬਾਈ ਮਾਡਲ ਹੈਗਾ ਜੀ ਦੋ ਹਜ਼ਾਰ ਬਾਈ, ਠੀਕ ਹੈ।
ਹੂੰ
ਤੇ ਮੈਂ ਦੱਸਤਾ ਬਾਈ ਕਾਰਨ ਵੀ ਸਮਝ ਲਓ ਜੇ ਪੈਸਿਆਂ ਦੀ ਲੋੜ ਹੈ, ਮੇਨ ਸਮਝ ਲਓ ਪੈਸਿਆਂ ਦੀ ਲੋੜ ਆ ਤਾਂ ਕਰਕੇ ਸੇਲ ਕਰਨੀ ਹੈ।
ਹੂੰ
ਜੇ ਕਿਸੇ ਕੋਲ ਕੋਈ ਦੋ ਢਾਈ ਦੀ ਰੇਂਜ ਵਿੱਚ ਗੱਡੀ ਹੋਈ, ਉਹ ਆਪਾਂ ਵਿੱਚ ਵਿੱਚ ਵੀ ਦੇ ਦਾਂਗੇ ਗੱਡੀ। ਠੀਕ ਹੈ ਜੀ।
ਹੂੰ
ਇਹ ਆਪਣਾ ਉੱਦਾਂ ਐ ਨਹੀਂ ਹੈਗਾ ਵੀ ਆਪਾਂ ਗੱਡੀਆਂ ਸੇਲ ਕਰਦੇ ਹਾਂ, ਗੱਡੀ ਮੇਰੇ ਨਾਮ ਹੈ ਬਾਈ, ਇਹ ਆਰ ਸੀ ਇਹਦੀ ਮੇਰੇ ਨਾਮ ਦੀ ਬਣੀ ਹੋਈ, ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਠੀਕ ਆ।
ਤੂੰ ਗੱਡੀ ਚਲਾਈ ਦਿਖਾ ਦੇ, ਆਰਸੀ ਫੇਰ ਦਿਖਾਈ।
ਗੱਡੀ ਦਾ ਬਾਈ ਆਵਾਜ਼ ਤਾਂ ਦੇ ਲਾ, ਕੋਈ ਅੰਦਰ ਆਵਾਜ਼ ਹੈਗੀ ਇਹਦੀ ਜਮਾਂ ਹੀ ਪਤਾ ਨਹੀਂ ਲੱਗਦਾ ਵੀ ਗੱਡੀ ਚੱਲਦੀ ਆ।
ਪੈਟਰੋਲ ਹੈ ਨਾ? ਪੈਟਰੋਲ, ਪੈਟਰੋਲ ਗੱਡੀ ਹੈ ਬਾਈ।
ਪੈਟਰੋਲ ਆ ਵੀਰੇ, ਵੀ ਸਿਕਸ ਇੰਜਣ ਹੈ ਇਹਦਾ।
ਵੀ ਛੇ ਛੇ ਸਿਲੰਡਰ ਇੰਜਣ ਹੈ।
ਤੇ ਬਾਕੀ ਹਾਂ
ਛੇ ਸਿਲੰਡਰ ਦਾ ਨਹੀਂ ਹੋਊਗਾ ਯਾਰ।
ਨਾ ਚਾਰ ਸਿਲੰਡਰ ਵੀਰੇ। ਹਾਂ, ਏਅਰ ਬੈਗ ਆ ਬਾਈ ਦੋਨੇ ਪਾਸੇ, ਇੱਧਰ ਵੀ ਏਅਰ ਬੈਗ ਆ, ਇੱਧਰ ਵੀ ਏਅਰ ਬੈਗ ਆ।
ਟੌਪ ਮਾਡਲ ਹੈ,
ਇਹਦੇ ਵਿੱਚ ਸਟੀਅਰਿੰਗ ਦੇ ਵਿੱਚ ਬਟਨ ਆ, ਠੀਕ ਆ, ਸਟੀਰੀਓ ਲੱਗਿਆ ਹੋਇਆ।
ਫੁੱਲ ਟੌਪ ਮਾਡਲ ਹੈ ਯਾਨੀ ਕਿ ਮੀਡੀਅਮ ਹੈ ਨਹੀਂ।
ਨਾ ਨਾ ਫੁੱਲ ਟੌਪ ਨਹੀਂ ਹੈਗਾ ਬਾਈ ਇਹ, ਇਹ ਵੀ ਐਕਸ ਆਈ ਆ।
ਠੀਕ ਹੈ ਬਾਈ। ਤੇ ਬਾਈ ਹੈ ਗੱਡੀ ਪੈਟਰੋਲ ਹੈ ਤੇ ਸਕਰੀਨ ਹੈ ਨਹੀਂ, ਇਕੱਲੀ ਆਹੀ ਹੈ।
ਹਾਂ ਠੀਕ ਆ। ਬਾਕੀ ਫੁੱਲ ਓਕੇ ਸੀ ਯੂ ਸੀ ਐਨ ਬਾਈ, ਕਿਸੇ ਪਾਸੇ ਵੀ ਬਾਈ ਗੱਡੀ ਨੂੰ ਜੋਤ ਬਾਹਰ ਆ ਜਾ ਮਾੜਾ ਜੀ।
ਠੰਡਾ ਹੋ ਗਿਆ ਨੇ ਮੈਂ ਗੱਡੀ।
ਕਿਸੇ ਪਾਸੇ ਬਾਈ ਗੱਡੀ ਨੂੰ ਮਾੜੀ ਜਿਹੀ ਟੱਚਿੰਗ ਵੀ ਹੋਈ ਤਾਂ ਗੱਡੀ ਆਪਣੇ ਵੱਲੋਂ ਜਮਾਂ ਹੀ ਫਰੀ, ਕੋਈ ਰੇਟ ਨਹੀਂ। ਜੇ ਗੱਡੀ ਨੂੰ ਮਾੜੀ ਜਿਹੀ ਵੀ ਕਿਤੇ ਬੰਪਰ ਨੂੰ ਵੀ ਬਾਈ ਟੱਚਿੰਗ ਹੋਈ, ਠੀਕ ਹੈ, ਜਿਵੇਂ ਦੀ ਗੱਡੀ ਏਜੰਸੀ ਤੇ ਆਈ ਹੋਈ ਆ, ਇੱਕ ਦੋ ਜਿੱਦਾਂ ਮਾੜੇ ਮੋਟੇ ਜਿੱਦਾਂ ਦੇਖ ਲਓ, ਤੁਸੀਂ ਦੇਖ ਸਕਦੇ ਆ ਵੀ ਇਹ ਹਲਕੇ ਫੁਲਕੇ ਥੋੜੇ ਜਿਹੇ ਹੈਗੇ ਆ ਕਿ ਬੰਪਰ ਨੂੰ ਤਾਂ ਬਾਈ ਆਮ ਮਾੜੇ ਮੋਟੇ ਪਏ ਜਾਂਦੇ ਆ, ਦੇਖੋ, ਠੀਕ ਹੈ ਜੀ। ਬਾਕੀ ਗੱਡੀ ਬੰਪਰ ਟੂ ਬੰਪਰ ਓਰੀਜਨਲ ਆ ਬਾਈ। ਜਿਹੜੇ ਵਿੱਚ ਅਲਾਏ ਵੀਲ ਪਏ ਹੋਏ ਆ, ਇਹ ਵੀ ਬਾਈ ਕੰਪਨੀ ਵਾਲੇ ਪਏ ਹੋਏ, ਜਿਹੜੇ ਨਾਲ ਕੰਪਨੀ ਦੇ ਆਉਂਦੇ ਆ। ਟਾਇਰ ਵੀ ਹਜੇ ਗੱਡੀ ਦੇ ਅੱਧੇ ਖੜੇ ਆ, ਨਾਲ ਦੇ ਟਾਇਰ ਆ ਗੱਡੀ ਦੇ, ਠੀਕ ਹੈ। ਜੋ ਤਾਂ ਦੇਖੀ ਇਹਦੇ ਟਾਇਰਾਂ ਪਰ ਮਾਰਕਾ ਹੁੰਦਾ ਜਿਵੇਂ ਆਪਾਂ ਟਰੈਕਟਰ ਤੇ ਦੇਖਦੇ ਹੁੰਦੇ ਆ, ਹੋਊਗਾ ਯਾਰ ਗੱਡੀ ਪਰ ਵੀ, ਕਦੇ ਦੇਖਿਆ ਤਾਂ ਹੈ ਨਹੀਂ ਆਪਾਂ ਨੇ।
ਹਰੇਕ ਚੀਜ਼ ਤੇ ਮਾਰਕਾ ਲਿਖਿਆ ਵਾ ਹੁੰਦਾ।
ਬਾਕੀ ਬਾਈ ਮੁਰਲੀ ਗਰਿੱਲ ਇਹਨੂੰ ਦੂਈ ਪਈ ਹੋਈ ਆ, ਕਿਹੜੀ ਕਹਿੰਦੇ ਹੁੰਦੇ ਆਪਾਂ, ਪਤਾ ਨਹੀਂ ਯਾਰ ਕਿਹੜੀ ਗੱਡੀ ਦੀ ਕਹਿੰਦੇ ਹੁੰਦੇ ਆ ਇਹ। ਤੇ ਬਾਕੀ ਜੇ ਕਿਸੇ ਨੇ ਲੈਣੀ ਹੋਈ ਬਾਈ, ਸਮਝ ਲਓ ਵੀ ਗੱਡੀ ਨਵੀਂ ਸਮਝ ਕੇ ਲੈ ਲਿਓ ਬਾਈ, ਠੀਕ ਆ।
ਅੰਦਰਲੀ ਵਾਲੇ
ਜੋਤ ਵੀਰੇ ਦਾ ਰੇਟ ਕਿੰਨਾ ਮੰਗੀਏ ਵੀਰੇ? ਸਵਾ ਅੱਠ ਲੱਖ ਬਾਈ, ਅੱਠ ਲੱਖ ਪੱਚੀ ਹਜ਼ਾਰ ਰੁਪਈਏ ਦਾ ਆਪਾਂ ਮੰਗਦੇ ਆ ਰੇਟ।
ਨਾ ਯਾਰ,
ਬਾਕੀ ਬਾਈ ਤੁਹਾਨੂੰ ਪਤਾ ਜਿਹੜੀ ਗੱਲ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਹੁੰਦੇ ਆ ਵੀ ਬਾਕੀ ਰੇਟ ਮੌਕੇ ਤੇ ਔਨ ਟੇਬਲ, ਠੀਕ ਹੈ ਜੀ। ਵਿੱਚ ਵੀ ਲੈ ਲੂੰਗੇ ਆਪਾਂ ਦੋ ਢਾਈ ਦੀ ਤਿੰਨ ਦੀ ਰੇਂਜ ਤੱਕ ਗੱਡੀ, ਠੀਕ ਹੈ ਜੀ। ਪੈਟਰੋਲ ਹੋਵੇ ਚਾਹੇ ਡੀਜ਼ਲ ਹੋਵੇ, ਕੋਈ ਫਰਕ ਨਹੀਂ ਹੈਗਾ। ਤੇ ਗੱਡੀ ਹੋਵੇ ਵਧੀਆ, ਓਰੀਜਨਲ ਹੋਵੇ ਬਾਈ ਗੱਡੀ, ਜਿਵੇਂ ਦੀ ਆਪਣੀ ਚੀਜ਼ ਆਪਾਂ ਉੱਦਾਂ ਦੀ ਉਹ ਲੈਣੀ ਆ। ਮਾੜੀ ਮੋਟੀ ਮਾਰਕੀਟ ਰੇਟ ਨਾਲੋਂ ਦਸ ਪੰਦਰਾਂ ਹਜ਼ਾਰ ਰੁਪਏ ਮਹਿੰਗੀ ਵੀ ਲੈ ਲੂੰਗੇ। ਮੋਹਾਲੀ ਦਾ ਨੰਬਰ ਆ ਬਾਈ ਪੀ ਬੀ ਪੈਂਹਠ ਪਝੱਤਰ ਜ਼ੀਰੋ ਇੱਕ, ਠੀਕ ਹੈ। ਜਿਨ੍ਹਾਂ ਤੋਂ ਲਈ ਸੀ ਬਾਈ ਉਹਨਾਂ ਕੋਲ ਵੀ ਗੱਡੀ ਜੋ ਤਾਂ ਹੈਗਾ ਪਰ ਮਾਰਕਾ ਲੱਗਿਆ ਹੋਇਆ ਟਾਇਰਾਂ ਤੇ
ਹੋਊਗਾ ਅੰਦਰਲੀ ਸਾਈਡ ਦਾ ਉਹਦਾ। ਉਹ ਨਾਲ ਦੇ ਉਹ ਦੇਖਦਾ ਜੱਗੂ ਤਾਂ
ਨਾਲ ਦੇ ਤਾਂ ਹੈਗੇ ਆ, ਹੁੰਦਾ ਯਾਰ ਕਿਉਂਕਿ ਆਪਾਂ ਟਰੈਕਟਰ ਦੇ ਤਾਂ ਆਪਾਂ।
ਉਹ ਮਾਰਕਾ ਆ ਦੇ ਬਾਈ ਲਿਖਿਆ ਵਾ
ਹਾਂ ਆਹ ਦੇਖ ਲਓ ਬਾਈ ਦੋ ਹਜ਼ਾਰ ਬਾਈ ਦਾ ਮਾਰਕਾ ਟਾਇਰਾਂ ਤੇ, ਵਧੀਆ ਟਾਇਰ ਖੜੇ ਨੇ ਹਜੇ ਵੀ ਵੀਹ ਹਜ਼ਾਰ ਕਿਲੋਮੀਟਰ ਹੋਰ ਚੱਲ ਜਾਣੇ ਆ ਬਾਈ, ਠੀਕ ਆ।
ਛੇਵੇਂ ਮਹੀਨੇ ਦਾ।
ਬਾਕੀ ਜਿਹਨੇ ਵੀ ਲੈਣੀ ਹੋਈ ਤਾਂ ਬਾਈ ਕੰਟੈਕਟ ਕਰ ਲਿਓ ਮੇਰੇ ਨਾਲ, ਠੀਕ ਹੈ ਜੀ। ਸਵਾ ਅੱਠ ਲੱਖ, ਅੱਠ ਪੱਚੀ ਡਿਮਾਂਡ ਆ। ਨਵੀਂ ਦਾ ਬਾਈ ਮੈਨੂੰ ਪਤਾ ਨਹੀਂ ਕਿੰਨੇ ਕੁ ਦੀ ਆ, ਜਦ ਲਈ ਸੀ ਜਦ ਪਤਾ ਕਰਿਆ ਸੀ, ਜਦ ਸਾਢੇ ਗਿਆਰਾਂ ਲੱਖ ਦੀ ਸੀਗੀ ਛੇ ਮਹੀਨੇ ਪਹਿਲਾਂ। ਪਹਿਲਾਂ ਪਹਿਲਾਂ ਨਵੀਂ ਦਾ ਬਚਾਅ ਸੀ, ਬਾਅਦ ਚਲੋ ਪੁਰਾਣੀ ਮਿਲ ਗਈ ਤੀ। ਤੇ ਬਾਕੀ ਜਿਹੜੀ ਆਪਾਂ ਲੈਣੀ ਆ ਗੱਡੀ ਬਾਈ, ਸਵਿਫਟ ਹੋਵੇ ਗੱਡੀ, ਆਈ ਟਵੰਟੀ ਹੋਵੇ ਜਾਂ ਕੋਈ ਟੋਇਟਾ ਦੀ ਹੋਵੇ ਟਿਊਸ, ਡੀਜ਼ਲ ਹੋਵੇ ਪੈਟਰੋਲ ਹੋਵੇ, ਉਹਦਾ ਕੋਈ ਫਰਕ ਨਹੀਂ ਐਡਾ, ਠੀਕ ਆ। ਬਾਕੀ ਬਾਈ ਐਵਰੇਜ ਗੱਡੀ ਦੀ ਠੀਕ ਆ, ਆਪਣੇ ਕੋਲ ਇਸ ਟਾਈਮ ਮੀਟਰ ਦੇ ਵਿੱਚ ਗੱਡੀ ਸੋਲਾਂ ਦੀ ਐਵਰੇਜ ਸ਼ੋਅ ਕਰਦੀ ਆ, ਤੇ ਜਾਣੀ ਕਿ ਪੰਦਰਾਂ ਦੀ ਐਵਰੇਜ ਆਰਾਮ ਨਾਲ ਦਿੰਦੀ ਆ ਜੇ ਆਪਾਂ ਇਹਨੂੰ ਮਤਲਬ ਕਿ ਆਰਾਮ ਨਾਲ ਚਲਾਉਂਦੇ ਆ।
ਐ ਵੇ ਜੱਗੂ, ਸਭ ਨੂੰ ਪਤਾ ਹੀ ਹੁੰਦਾ ਗੱਡੀ ਦੀ ਕਿੰਨੀ ਹੁੰਦੀ।
ਹਾਂ ਜੋ ਤਾਂ ਬਾਕੀ ਬਾਈ ਜੇ ਕੋਈ ਡੀਜ਼ਲ ਦਾ, ਡੀਜ਼ਲ ਬਾਈ ਦੋ ਹਜ਼ਾਰ ਉੱਨੀ ਜਾਂ ਸ਼ਾਇਦ ਉੱਨੀ ਤੋਂ ਬਾਅਦ ਆਈਆਂ ਨਹੀਂ ਇਹ ਗੱਡੀਆਂ, ਸਾਰੀਆਂ ਪੈਟਰੋਲ ਹੀ ਆਈਆਂ ਨੇ।
ਹੂੰ
ਵੀਹ ਤੱਕ ਆਈਆਂ ਜੋ ਤਾਂ ਇਹ ਬੀ ਫੋਰ ਇੰਜਣ ਦੇ ਵਿੱਚ, ਵੀਹ ਤੋਂ ਬਾਅਦ ਆਈਆਂ ਬੀ ਸਿਕਸ, ਠੀਕ ਆ।
ਹੂੰ ਠੀਕ ਹੈ।
ਬਾਕੀ ਗੱਡੀ 'ਚ ਕੋਈ ਵੀ ਲਾਂਭਾ ਹੋਇਆ ਬਾਈ, ਕੋਈ ਵੀ ਚੀਜ਼ ਇਹਦੀ ਖੁੱਲੀ, ਉਹਦਾ ਮਾੜਾ ਇੱਕ ਵਾਰ ਬੌਂਡ ਵੀ ਚੱਕ ਦੇ ਵੀਰੇ ਇਹਦਾ, ਦਿਖਾ ਦੀ ਯਾਰ, ਤਸੱਲੀ ਕਰਾ ਦੀ।
ਖੋਲ ਦੇ। ਕਿਸੇ ਕੋਲ ਆਲਟੋ ਹੋਈ ਬਾਈ, ਉਹ ਵੀ ਲੈ ਲੂੰਗੇ ਆਪਾਂ ਦੋ ਢਾਈ ਦੀ ਰੇਂਜ ਤੱਕ। ਠੀਕ ਹੈ, ਜਾਣੀ ਕਿ ਮਾਡਲ ਹੋਵੇ ਗੱਡੀ ਦੀ ਹਜੇ ਪੰਜ ਚਾਰ ਸਾਲ ਪਾਸਿੰਗ ਰਹਿੰਦੀ ਹੋਵੇ। ਇਹ ਹੈਗੀ ਆ ਦੋ ਹਜ਼ਾਰ ਸੈਂਤੀ ਤੱਕ ਪਾਸ। ਖੋਲੀ ਬਾਈ ਮਾੜੀ ਜੀ। ਬਾਈ ਜੱਦੀ ਮੈਂ ਲਈ ਆ ਉਹ ਬਾਹਰ ਤੇ ਧੋਤੀ, ਅੱਜ ਤੱਕ ਇੰਜਣ ਤੇ ਨਹੀਂ ਪਾਣੀ ਮਾਰਿਆ। ਆਹ ਚੀਜ਼ਾਂ ਸਾਰੀਆਂ ਬਾਈ ਜਿਹੜੇ ਆਪਾਂ ਕਹਿੰਦੇ ਹੁੰਨੇ ਆ, ਸਾਰਾ ਕੁਝ ਨਾਲ ਦਾ। ਜੇ ਕੋਈ ਅੱਜ ਤੱਕ ਬੰਪ ਨਹੀਂ ਲੱਗਿਆ, ਆਹ ਚੀਜ਼ਾਂ ਤਾਂ ਦੂਰ ਦੀ ਗੱਲ ਹੈ। ਠੀਕ ਹੈ, ਬੈਟਰੀ ਵੀ ਨਾਲ ਦੀ ਆ। ਠੀਕ ਹੈ, ਸਰਵਿਸ ਇਹਦੀ ਬਾਈ ਮੰਨ ਕੇ ਚਲੋ ਹਜੇ ਇੱਕ ਹਜ਼ਾਰ ਘੰਟਾ ਚੱਲੀ ਆ ਸਰਵਿਸ ਤੇ ਬਾਅਦ ਗੱਡੀ। ਠੀਕ ਹੈ ਜੀ, ਸਰਵਿਸ ਇਹਦੀ ਮੈਂ ਜੱਦੀ ਮੇਰੇ ਕੋਲ ਮੈਂ ਦੋ ਸਰਵਿਸਾਂ ਕਰਵਾਤੀਆਂ। ਜਿਨ੍ਹਾਂ ਤੋਂ ਲਈ ਸੀ ਗੱਡੀ ਉਹਨਾਂ ਕੋਲ ਤਾਂ ਬਹੁਤ ਘੱਟ ਚੱਲੀ ਆ, ਜਿਹੜੀ ਚੱਲੀ ਬਾਈ ਮਾੜੀ ਮੋਟੀ ਮੇਰੇ ਕੋਲੇ ਚੱਲੀ ਆ। ਠੀਕ ਹੈ, ਇਸ ਟਾਈਮ ਗੱਡੀ ਮੇਰੇ ਹਿਸਾਬ ਨਾਲ ਤਰਵੰਜਾ ਕੁ ਤਰਵੰਜਾ ਚੁਰੰਜਾ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਆ। ਤੇ ਜਿੱਦਾਂ ਮਰਜ਼ੀ ਜੇ ਇਹਦਾ ਬਾਈ ਏਜੰਸੀ 'ਚ ਰਿਕਾਰਡ ਕਢਾ ਲਿਓ। ਨੰਬਰ ਤੁਹਾਨੂੰ ਮੈਂ ਦਿਖਾਤਾ ਆਪਾਂ, ਡੀਲਾ ਮਾਣਾ ਨੰਬਰ ਨਹੀਂ ਲਗਾਉਣਾ, ਪੀ ਬੀ ਪੈਂਹਠ ਬੀ ਬੀ ਪਝੱਤਰ ਜ਼ੀਰੋ ਇੱਕ। ਠੀਕ ਆ, ਤੇ ਬਾਕੀ ਬਾਈ ਟਰੈਕਟਰ ਆਪਣੇ ਅੱਧ ਦੇ ਵੱਧ ਲਾ ਤੇ ਦੋ ਬਸ ਦੋ ਚਾਰ ਟਰੈਕਟਰ ਰਹਿ ਗਏ। ਤੇ ਬਾਕੀ ਮੇਰਾ ਵੀਰ ਕੋਈ ਗੱਡੀ ਬਾਰੇ ਬਾਈ ਕੋਈ ਫਾਲਤੂ ਉਹ ਨਾ ਕਰਿਓ, ਆਪਣਾ ਕੋਈ ਐਡੀ ਵੀ ਉਹ ਵੀ ਨਹੀਂ ਹੈਗੀ। ਤੇ ਮਹਾਰਾਜ ਦੀ ਕਿਰਪਾ ਨਾਲ ਆਪਣੀ ਨਾ ਵੀ ਵਿਕੀ ਤਾਂ ਵੀ ਆਪਾਂ ਨੂੰ ਕੋਈ ਐਡੀ ਗੱਲ ਹੈ ਨਹੀਂ ਹੈਗੀ। ਤੇ ਥੋੜ੍ਹੀ ਜਿਹੀ ਬਸ ਫਾਈਨੈਂਸ਼ੀਅਲੀ ਪ੍ਰੋਬਲਮ ਆ, ਤਾਂ ਕਰਕੇ ਗੱਡੀ ਦੇਣੀ ਆ, ਕਿਉਂਕਿ ਬਾਈ ਗੱਡੀ ਦਾ ਆਪਾਂ ਫਿਰ ਵੀ ਮੰਨ ਕੇ ਚਲੋ ਸਾਲ ਦੋ ਸਾਲ ਤੱਕ ਫਿਰ ਵੀ ਲੈ ਲਾਂਗੇ। ਬਾਕੀ ਆਪਣੇ ਕੋਲ ਇੱਕ ਏਜੰਸੀ ਵਿੱਚ ਗੱਡੀ ਹੈਗੀ ਵੀ ਹੈਗੀ, ਉਹਦੇ ਨਾਲ ਜਿੱਦਾਂ ਮਾੜੀ ਮੋਟੀ ਜਦ ਤੱਕ ਆਪਾਂ ਨੂੰ ਨਹੀਂ ਗੱਡੀ ਮਿਲਦੀ ਆਪਣਾ ਕੰਮ ਸਰ ਵੀ ਜਾਣਾ। ਠੀਕ ਹੈ, ਗੱਡੀ ਆਪਣੇ ਵੱਲੋਂ ਫੁੱਲ ਗਾਰੰਟੀ ਤੇ ਦੇਵਾਂਗੇ। ਗੱਡੀ 'ਚ ਤੁਹਾਨੂੰ ਵੈਸੇ ਕੋਈ ਡੀਲਰ ਪੁਰਾਣੀ ਚੀਜ਼ ਦੀ ਦਿੰਦੇ ਨਹੀਂ ਗਾਰੰਟੀ, ਆਪਾਂ ਤੁਹਾਨੂੰ ਗੱਡੀ ਦੀ ਪੰਦਰਾਂ ਵੀਹ ਦਿਨ ਦੀ ਫੁੱਲ ਗਾਰੰਟੀ ਦੇਵਾਂਗੇ। ਜੇ ਮੇਰੇ ਤੋਂ ਗੱਡੀ ਲਿਆ ਕੇ ਏਜੰਸੀ ਦੇ ਵਿੱਚ ਚੈੱਕ ਕਰਵਾ ਲਿਓ ਬਾਈ, ਗੱਡੀ ਦਾ ਰਿਕਾਰਡ ਕਢਾ ਲਿਓ। ਠੀਕ ਹੈ ਜੀ। ਬਾਕੀ ਇੱਕ ਆਪਣੇ ਕੋਲ ਫਾਰਮ ਸੱਠ ਆਇਆ ਬਾਈ ਅੱਜ, ਉਹ ਵੀ ਤੁਹਾਨੂੰ ਦਿਖਾਉਣਾ ਆਪਾਂ ਨੇ। ਦੋ ਹਜ਼ਾਰ ਚਾਰ ਮਾਡਲ ਹੈ, ਰੋਪੜ ਦਾ ਨੰਬਰ ਹੈ, ਇਹ ਡੀ ਐਕਸ ਮਾਡਲ ਆ ਬਾਈ। ਟਰੈਕਟਰ ਸਾਰਾ ਜਿਵੇਂ ਤੁਸੀਂ ਦੇਖ ਰਹੇ ਹੋ ਓਰੀਜਨਲ ਟਰੈਕਟਰ ਹੈ। ਠੀਕ ਹੈ, ਇਹ ਫਾਰਮ ਸੱਠ ਬਾਈ ਬੜੇ ਮਰਾੜਾਂ 'ਚ ਆਏ ਸੀਗੇ ਡੀ ਐਕਸ ਮਾਡਲ, ਉੱਦਾਂ ਇਹ ਮਹਿੰਗੇ ਸੀਗੇ ਟਰੈਕਟਰ ਦੂਜੇ ਨਾਲੋਂ। ਠੀਕ ਹੈ ਬਾਈ, ਟਰੈਕਟਰ ਦਾ ਸਿਰਫ ਇੱਕ ਪੱਲਾ ਥੋੜ੍ਹਾ ਜਿਹਾ ਰੰਗ ਹੋਇਆ ਹੋਇਆ ਆਹ ਪਰਲਾ। ਠੀਕ ਹੈ, ਇਹ ਵੀ ਲੱਗ ਗਿਆ ਸੀ ਬਾਈ ਕਹਿੰਦੇ। ਆਹ ਪੱਲਾ ਇਹਦਾ ਓਰੀਜਨਲ ਆ ਨਾਲ ਦਾ, ਇਹਦਾ ਥੋੜ੍ਹਾ ਥੋੜ੍ਹਾ ਰੰਗ ਹੋਇਆ ਵਾ ਉੱਪਰੋਂ ਹਲਕਾ ਜਿਹਾ। ਬੈਟਰੀ ਦੀ ਥੋੜ੍ਹੀ ਜਿਹੀ ਡਾਊਨ ਆ ਬਾਈ, ਬੈਟਰੀ ਨੂੰ ਆਪਾਂ ਤੁਹਾਨੂੰ ਸੈਲਫ ਸਟਾਰਟ ਦੇਵਾਂਗੇ। ਡਬਲ ਕਲੱਚ ਆ, ਰਿਵਰਸ ਪੀਟੀਓ ਵਾਲਾ ਮਾਡਲ ਆ ਇਹ। ਠੀਕ ਹੈ ਜੀ। ਤੇ ਤੇ ਲੋ ਬਾਈ ਟਰੈਕਟਰ ਨੂੰ ਲੱਗੇ ਸਟਾਰਟ ਕਰਨ, ਕਰਿਆ ਧੱਕੇ ਨਾਲੇ, ਪਰ ਤੁਹਾਨੂੰ ਆਵਾਜ਼ ਚੈੱਕ ਕਰਾਉਣੀ ਹੈ ਜ਼ਰੂਰ। ਲੈ ਬਾਈ ਆਵਾਜ਼ ਕਰੋ ਚੈੱਕ, ਐਨ ਦਾਣੇ ਗਿਣਦਾ। ਰੇਸ ਮਾਰ ਮਾੜੀ ਰੇਸ।
ਲੈ ਬਾਈ ਬਾਈ ਦੰਦਾਂ ਨਾਲ ਪਤਾਸੇ ਭੋਰਦਾ, ਦੰਦਾਂ ਨਾਲ ਫਾਰਮ ਸੱਠ। ਉਹ ਜੋ ਮਰਜ਼ੀ ਕਹੀ ਆ ਬਾਈ, ਉਹਦੀ ਗੱਲ ਤੇ ਯਕੀਨ ਨਾ ਕਰਿਓ। ਲੈ ਇਹ ਇਹ ਤੋੜੂ ਕੁਸੇ ਦਾ ਵਿੱਚ ਤੇ ਬਾਈ। ਦੇਖ ਲਿਆ ਤੁਸੀਂ, ਆਵਾਜ਼ ਉਹ ਚੈੱਕ ਕਰ ਲਈ, ਠੀਕ ਹੈ ਜੀ। ਬਾਕੀ ਇੰਜਨ ਟਰੈਕਟਰ ਦਾ ਵਧੀਆ ਬਾਈ, ਪੈਂਹਠ ਸੱਤਰ ਪੈਸੇ ਇੰਜਨ ਖੜਾ ਟਰੈਕਟਰ ਦਾ। ਤੇ ਬਾਕੀ ਚਲੋ ਦੇਖ ਲਿਓ, ਰੇਟ ਆਪਾਂ ਤੁਹਾਨੂੰ ਦੱਸਤਾ, ਵਿੱਚੋਂ ਮਾੜਾ ਮੋਟਾ ਮਾਣ ਤਾਣ ਕਰ ਦਾਂਗੇ ਬਾਈ ਜ਼ਰੂਰ, ਠੀਕ ਹੈ ਜੀ। ਮੇਰਾ ਵੀਰ ਜ਼ਿਆਦਾ ਨਾ ਧੱਕਾ ਕਰਿਓ, ਫਿਰ ਔਖਾ ਹੋ ਜਾਂਦਾ ਕੰਮ। ਤੇ ਪ੍ਰੀਤ ਵੀ ਆ ਗਿਆ ਬਾਈ, ਪ੍ਰੀਤ ਸੱਠ ਉਣੰਜਾ ਇੱਕੀ ਮਾਡਲ, ਵਧੀਆ, ਪੈਂਹਠ ਸੱਤਰ ਪੈਸੇ ਟਾਇਰ ਆ ਬਾਈ। ਤੇ ਜਿਹਨੇ ਆ ਲੈਣਾ ਹੋਇਆ ਆ ਵੀ ਕੰਟੈਕਟ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਠੀਕ ਆ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ। ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ, ਕਿਸੇ ਨੇ ਨਵਾਂ ਟਰੈਕਟਰ ਲੈਣਾ ਕਿਸੇ ਵੀ ਕੰਪਨੀ ਦਾ, ਤਾਂ ਬਾਈ ਜ਼ਰੂਰ ਕੰਟੈਕਟ ਕਰਿਆ ਕਰੋ। ਤੇ ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਦਿਆ ਕਰੋ ਤੇ ਆਪਣੇ ਚੈਨਲ ਨੂੰ ਕਰਦਿਆ ਕਰੋ ਸਬਸਕ੍ਰਾਈਬ। ਮਿਲਦੇ ਕਿਸੇ ਹੋਰ ਬਲੌਗ 'ਚ, ਸਾਰੇ ਵੀਰਾਂ ਦਾ ਧੰਨਵਾਦ।